Waheguru ji ਕਾ ਖਾਲਸਾ, Waheguru ji ਕੀ ਫਤਿਹ। ਉਮੀਦ ਕਰਦੀ ਹਾਂ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ, ਤੰਦਰੁਸਤ ਹੋਣਗੇ, ਚੜ੍ਹਦੀ ਕਲਾ ਵਿੱਚ ਹੋਣਗੇ, ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਣਗੇ। ਹਾਂਜੀ, ਸਵੇਰ ਦਾ ਟਾਈਮ ਸੀ, ਆਪਾਂ ਇੱਥੋਂ ਗਿਆਰਾਂ ਕੁ ਵਜੇ ਗਏ ਸੀ। ਆਪਾਂ ਅੱਜ ਬਾਜ਼ਾਰ ਗਏ ਸੀ। ਮੈਂ ਕਿਹਾ ਵੀ ਚੱਲ ਅਸੀਂ ਨਾ ਅੱਜ ਬਿਲ ਵਾਲਪੇਪਰ ਦੇਖਣ ਵਾਸਤੇ ਗਏ ਸੀ, ਸਾਨੂੰ ਉੱਥੇ ਪਸੰਦ ਆ ਗਏ। ਅਸੀਂ ਕਮਰਿਆਂ ਦੇ ਵਿੱਚ ਨਾ ਬਹੁਤ ਜ਼ਿਆਦਾ ਸਲਾਬ ਆਈ ਵੀ ਸੀ। ਅਸੀਂ ਕਿਹਾ ਵੀ ਚੱਲ ਦੋ ਕਮਰਿਆਂ 'ਚ ਲਵਾ ਲਾਂਗੇ, ਤਾਂ ਕਰਕੇ ਆਪਾਂ ਮਲੇਰਕੋਟਲੇ ਗਏ ਸੀ, ਸ਼ਹਿਰ ਮਲੇਰਕੋਟਲਾ ਸੀ। ਆਪਾਂ ਉੱਥੇ ਤੋਂ ਲੈਣ ਗਏ ਸੀ ਵਾਲ ਵਾਲਪੇਪਰ। ਕੁਆਲਿਟੀ ਬਹੁਤ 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 ਵਧੀਆ ਸੀ ਪੇ ਇਹਨਾਂ ਦੀ ਵਾਲਪੇਪਰਾਂ ਦੀ, ਬਹੁਤ ਵਧੀਆ ਲੱਗੇ ਨੇ। ਰੇਟ ਵੀ ਬਹੁਤ ਠੀਕ ਸੀ, ਜਾਇਜ਼ ਸੀ ਰੇਟ ਵੀ। ਵੀ ਚੱਲ ਕਮਰਿਆਂ ਦੇ ਵਿੱਚ ਆਪਾਂ ਵਾਲਪੇਪਰ ਲਵਾ ਲੈਣੇ ਆ।
ਜਿਵੇਂ ਆਪਾਂ ਇੱਕ ਦੀਵਾਰ ਤੇ ਇਹ ਲਗਾ ਕੇ ਸਾਢੇ ਨੌ ਸੌ ਵਾਲਾ, ਇਹਦੇ ਨਾਲ ਆਪਾਂ ਉਹ ਵੀ ਲਗਾ ਸਕਦੇ ਹਾਂ, ਹਾਈਲਾਈਟ ਕਰਕੇ।
ਬੁੱਕ 'ਚ ਵੀ ਲਗਾ ਸਕਦੇ ਹਾਂ।
ਜਿਵੇਂ ਐਵੇਂ ਦੀਆਂ ਚੀਜ਼ਾਂ ਹੋ ਜਾਣਗੀਆਂ, ਦੇਖੋ ਸ਼ਾਈਨਿੰਗ ਦੇ ਵਿੱਚ। ਆਹ ਦੇਖਿਓ। ਹੈਲੋ, ਉਹਦਾ ਫੋਨ ਤਾਂ ਆਇਆ ਨਹੀਂ ਸੀਗਾ ਜੀ ਮੈਨੂੰ। ਅਜੀਮ ਕਹਿੰਦਾ ਉਹਨੇ ਪੈਸੇ ਪੂਰੇ ਹੀ ਦੇ ਦਿੱਤੇ ਜੀ। ਹਾਂ ਜੀ।
ਆ ਦੇਖੋ ਜੀ, ਆ ਵੀ ਲੈ ਲੈਣਾ ਸਿੰਗਲ ਵਾਲ ਦੀ। ਆ ਦੇਖੋ ਸਿੰਗਲ ਵਾਲ ਲਈ ਫਲਾਵਰ ਦੇ ਵਿੱਚ।
ਪਹਿਲਾਂ ਨਾ ਮਤਲਬ ਸਿੰਗਲ ਸਿੰਗਲ ਵਾਲ ਦਾ ਹੀ ਆਪਾਂ ਸਿਲੈਕਟ ਕਰਕੇ ਨਾ ਉਹਦੇ ਨਾਲ ਕੰਬੀਨੇਸ਼ਨ ਦਿਖਾ ਦਿੰਦੇ ਹਾਂ।
ਰੂਮ ਤਾਂ ਖੁੱਲੇ ਡੁੱਲੇ ਹੀ ਨੇ, ਪੰਦਰਾਂ ਬਾਈ ਪੰਦਰਾਂ ਦਾ।
ਠੀਕ ਹੈ ਜੀ।
ਹਾਂ, ਕੀ ਕਹਿੰਦੀ?
ਤੁਸੀਂ ਐਵੇਂ ਕਰੋ,
ਦੇਖੋ
ਇੱਕ ਰੂਮ ਦਾ ਲੈ ਜਾਓ, ਜਾ ਕੇ ਦੇਖ ਲਓ, ਜੇ ਨਾ ਫਿੱਟ ਆਇਆ ਫਿਰ ਇਹਨਾਂ ਤੇ ਲਵਾ ਲੈਂਦੇ।
ਜੀ ਆਪ ਚੌਦਾਂ ਰੋਲ
ਉਹ ਵੀ ਸਸਤੇ
ਹੂੰ, ਪਹਿਲਾਂ ਇਹ ਤਾਂ
ਲੱਗਣਗੇ ਜੀ
ਲਾਏ ਨੇ, ਤਿੰਨ ਸੌ ਵਾਲੇ।
ਸਸਤੇ ਲਾਏ ਹੋਏ ਨੇ। ਹਾਂ, ਤਿੰਨ ਸੌ ਵਾਲਾ ਲਾਇਆ ਹੋਇਆ
ਹੂੰ।
ਚੌਦਾਂ ਰੋਲ ਲੱਗਣਗੇ ਜੀ,
ਇੱਕ ਰੂਮ 'ਚ ਆਪਣੇ 'ਚ, ਕਿਉਂਕਿ
ਚੌਦਾਂ।
ਰੂਮ ਬੜੇ ਹੈ ਨਾ, ਸਾਈਜ਼ ਬਹੁਤ ਹੈ।
ਫਿਰ। ਮਹਿੰਗੀਆਂ ਚੱਲਦੀਆਂ ਜ਼ਿਆਦਾ,
ਮਤਲਬ ਚਾਰ ਰੋਲ ਤਾਂ ਹੀ ਲੱਗਣਗੇ ਆਪਣੇ
ਹੂੰ।
ਆਪਾਂ ਕੰਮ ਖਿੱਚਾਂਗੇ।
ਇੱਕ ਦੀਵਾਰ ਦੇ ਉੱਤੇ ਹੀ, ਤਿੰਨ ਦੀਵਾਰਾਂ ਤੇ ਲੱਗਣਗੇ ਦਸ ਰੋਲ ਜੀ।
ਪਰ ਆਪਾਂ ਦਰਮਿਆਨੇ ਦੇਖ ਲਓ, ਇੰਨੇ ਮਹਿੰਗੇ ਦਾ ਕੀ ਫਾਇਦਾ ਕਿ ਨਹੀਂ, ਹਨਾ?
ਇਹ ਦੇਖੋ ਸਿੰਗਲ ਵਾਲ ਦੀ
ਕਿ ਨਹੀਂ? ਦਰਮਿਆਨੇ ਦੇਖ ਲਓ, ਕੋਈ ਜ਼ਰੂਰੀ ਤਾਂ ਨਹੀਂ ਹੈਗਾ ਵੀ ਉਹੀ ਵੀ ਜ਼ਿਆਦਾ ਉਹ ਲਾਉਣੇ ਨੇ।
ਹੂੰ।
ਕਈ ਵਾਰੀ ਮਨ ਵੀ ਅੱਕ ਜਾਂਦਾ ਬੰਦੇ ਦਾ।
ਸਾਰੇ ਰੂਮ ਦੇ ਵਿੱਚ ਬਹੁਤ ਸੋਹਣੀ ਗ੍ਰੇਸ ਆਉਂਦੀ ਆ ਚੀਜ਼ ਦੀ, ਕਰਕੇ ਸੈਲਫ ਪ੍ਰਿੰਟ ਦੇ ਵਿੱਚ ਆ।
ਮਹਿੰਗਾ ਤਾਂ ਹੋਣਾ
ਚਲੋ ਕੁਛ ਲਾਈਟ ਹੀ ਚਾਹੀਦਾ ਵਾ।
ਇੱਕ ਆਹ ਕੰਬੀਨੇਸ਼ਨ ਦੇਖੀ, ਸਿੰਗਲ ਵਾਲ ਥ੍ਰੀ ਵਾਲ।
ਹੂੰ।
ਹਾਂ, ਫੀਲ ਕਰਕੇ ਦੇਖੀ ਐਂ ਲੱਗੇਗਾ ਜਿਵੇਂ ਕੱਪੜਾ ਹੁੰਦਾ।
ਬਾਕੀ ਜਿਹੜਾ ਤੁਸੀਂ ਕਹੋਗੇ ਬਾਈ ਉਹੀ ਦੇ ਦਾਂਗੇ ਆਪਾਂ, ਕਿਉਂਕਿ ਆਪਣੇ ਕੋਲ ਸਾਰਾ ਸਟਾਕ ਅਵੇਲੇਬਲ ਹੁੰਦਾ ਜੀ।
ਸਸਤਾ ਵੀ ਦਿਖਾਉਂਗੇ, ਇੱਕ ਲੋਟ ਦਾ ਮਾਲ ਦੱਸ ਦਿਓ ਜਿਵੇਂ।
ਸਸਤਾ
ਲੋਟ ਦਾ ਬਾਈ ਉਹ ਸਹੀ ਨਹੀਂ ਹੁੰਦਾ ਜੀ।
ਮੈਂ ਤਾਂ ਨਹੀਂ ਲਾਇਆ
ਅੱਛਾ।
ਇੱਕ ਰੋਲ ਤੋਂ ਦੂਏ ਰੋਲ 'ਚ ਰੰਗ ਦਾ ਫਰਕ ਹੋਊਗਾ, ਉਹਦੇ ਵਿੱਚੋਂ ਕੁਝ ਵੀ ਨਿਕਲ ਸਕਦਾ, ਕੋਈ ਫਟਿਆ ਨਿਕਲ ਸਕਦਾ ਹੈ ਜਾਂ ਕੋਈ ਡਿਫੈਕਟ ਨਿਕਲ ਸਕਦਾ ਉਹਦੇ 'ਚ। ਇਹ ਸਾਰਾ ਹੋਊਗਾ ਜਿਹੜਾ ਕੈਟਾਲੌਗ ਦਾ ਹੋਊਗਾ, ਪੰਜ ਸੌ ਵਾਲਾ ਵੀ, ਸਾਢੇ ਛੇ ਸੌ ਵਾਲਾ ਵੀ, ਸਾਢੇ ਨੌ ਸੌ ਵਾਲਾ ਵੀ।
ਕੈਟਾਲੌਗ ਦਾ,
ਹੈ ਨਹੀਂ ਵੀਰੇ। ਫਿਰ ਉਹ ਤੁਹਾਡੇ
ਉਹ ਨਹੀਂ ਹੁੰਦਾ ਜੀ ਆਪਣੇ ਕੋਲ, ਉਹਦਾ
ਲੋੜ ਦਾ ਨਹੀਂ
ਪਹਿਲਾਂ ਉਹੀ ਲੈ ਕੇ ਗਏ ਨੇ ਜੀ ਇੱਥੋਂ ਵੀਰੇ।
ਲਾਂਭਾ ਪਹਿਲਾਂ ਹੁੰਦਾ ਸੀਗਾ ਜੀ, ਉਹ ਹੁਣ ਹੁੰਦਾ।
ਬੰਦ ਕਰਤਾ ਜੀ, ਉਹ ਕੰਪਲੇਂਟ ਬਹੁਤ ਸੀ ਉਹਦੀ, ਉਹਦੇ ਕਰਕੇ ਉਹ ਸਾਰੇ
ਹੂੰ।
ਫਿਰ ਜੀ ਜਿਹੜਾ ਇੱਕ ਵਾਰ ਉਹ ਬੰਦਾ ਲੈ ਗਿਆ, ਦੁਬਾਰਾ ਥੋੜੀ ਲੈਣਾ ਆਊਗਾ ਜੀ ਸਾਡੇ ਕੋਲ, ਹਨਾ ਜੀ। ਜੇ ਉਹਦਾ ਖਰਾਬ ਹੀ ਨਿਕਲ ਗਿਆ ਨਾ ਜੀ, ਤੇ ਪੈਸੇ ਵੀ ਲਾਉਣੇ ਨੇ ਆਪਾਂ ਨੇ, ਹਨਾ ਜੀ।
ਫਿਰ ਇਹ ਜ਼ਿਆਦੇ ਮਹਿੰਗੇ ਪੈਂਦੇ ਨੇ ਵੀਰੇ।
ਨਾਰਮਲ ਰੇਟ ਨੇ
ਪੰਜ ਸੌ ਵਾਲਾ ਲੈ ਲਓ ਜੀ, ਇਹ ਤੁਹਾਨੂੰ ਚੌਦਾਂ ਰੋਲ ਪੈਣਗੇ ਸੱਤ ਹਜ਼ਾਰ ਦੇ ਜੀ।
ਸੱਤ ਹਜ਼ਾਰ ਦੇ।
ਹਾਂ,
ਤੇ ਸਾਢੇ ਛੇ ਸੌ ਵਾਲਾ ਲਾਉਣੇ ਆਪਾਂ, ਉਹ ਪੈਣਗੇ ਆਪਾਂ ਨੂੰ ਇਕਾਨਵੇਂ ਸੌ ਦੇ ਜੀ, ਹਨਾ ਜੀ।
ਜਿਵੇਂ ਜਿਵੇਂ ਕੰਟਰਾਸਟ ਬਣਾਉਣਾ ਚਾਹੀਦਾ ਵੈਸੇ ਨਹੀਂ
ਪਰ ਹੋਊਗਾ ਮਾਲ ਸਾਰਾ ਫਰੈਸ਼ ਜੀ ਆਪਣਾ, ਕਿਆ ਹੋਇਆ ਸੋਹਣਾ ਲੱਗੂਗਾ ਜੀ।
ਹੂੰ, ਇੱਕ ਦੀਵਾਰ ਤੱਕ ਉਵੇਂ ਦੀ ਕਰਨੀ ਪਊਗੀ।
ਐਵੇਂ ਨਹੀਂ ਕਹਿੰਦੇ ਆਪਾਂ ਸਾਰੇ ਰੂਮ 'ਚ ਹੀ ਫੁੱਲ ਬੂਟੇ ਕਰਾਂਗੇ, ਤਿੰਨ ਦੀਵਾਰਾਂ ਦਾ ਪਲੇਨ ਕਰਾਂਗੇ ਜੀ।
ਹੂੰ।
ਜਿਵੇਂ ਦੇਖਿਆ ਆ ਸਿੰਪਲ ਲੱਗਿਆ ਵਾ ਤੇ ਕਿੰਨਾ ਸੋਹਣਾ ਲੱਗਦਾ ਰਿਹਾ ਹਨਾ। ਕੋਈ ਨਹੀਂ ਇਹਦੇ ਵਿੱਚ ਹੈਗਾ ਬਹੁਤ ਕੰਟਰਾਸਟ ਕਰਿਆ ਹੋਇਆ ਨਾ ਉਹਦੇ ਨਾਲ ਹੈ।
ਕਿੰਨਾ
ਕੰਟਰਾਸਟ ਕਰਿਆ ਹੋਇਆ ਉਹ ਵੀ ਫਿਰ ਸਿੰਪਲ ਹੀ ਆ ਨਾ।
ਥੋੜਾ ਥੋੜਾ ਦੇਖੋ, ਥੋੜਾ ਦੋ ਹਜ਼ਾਰ ਰੁਪਏ ਦਾ ਪੰਜ ਸੌ ਦੇ ਰੋਲ ਤੇ ਸਾਢੇ ਛੇ ਸੌ ਦੇ ਰੋਲ ਦੇ ਵੀ ਥੋੜਾ ਇੱਕੀ ਸੌ ਰੁਪਏ ਦਾ ਫਰਕ ਪੈਣਾ ਜੀ।
ਉਰੇ ਲਿਆ ਕੇ ਦਿਖਾ ਦੇ ਵੀਰੇ ਰੋਲ।
ਆਹ ਦੇਖੋ ਸਾਰੇ ਸਿੰਪਲ ਨੇ, ਉਹ ਸੱਤ ਹਜ਼ਾਰ ਦੇ ਬਣਦੇ ਨੇ ਜੀ, ਇਹ ਇਕਾਨਵੇਂ ਸੌ ਦੇ ਬਣਦੇ ਨੇ। ਇਹ
ਫਿਰ ਵੀਰੇ ਨੇ ਮਹਿੰਗੇ ਦਾ ਕੀ ਫਾਇਦਾ ਵਾ?
ਦੇਖੋ ਜੀ ਕੁਆਲਿਟੀ ਵੀ ਆ ਨਾ ਜੀ, ਫਿਰ ਤੁਸੀਂ ਜਿਸ ਤਰ੍ਹਾਂ
ਉਹ ਤਾਂ ਚਲੋ
ਅੱਛਾ, ਇਹ ਸਾਢੇ ਛੇ ਸੌ ਵਾਲਾ ਹੈ।
ਹਾਂਜੀ ਜਿਵੇਂ ਸਿੰਗਲ ਵਾਲਾ ਆਪਾਂ ਇਹਦੀ ਕਰਕੇ
ਹਾਂਜੀ,
ਇਹੀ ਪੰਜ ਸੌ ਦਾ ਲਾ ਲਿਓ ਵੀਰੇ,
ਇਹ ਛੇ ਸੌ ਚਾਲੀ ਦਾ ਵੀ ਲੱਗਣਾ ਜੀ,
ਇਹੀ ਪੰਜ ਸੌ ਦਾ ਲਾ ਲਿਓ।
ਇਹ ਵੀ ਇਹ ਛੇ ਸੌ ਉਣੰਜਾ ਦਾ ਵੀ ਲੱਗਣਾ ਜੀ।
ਹਾਂ,
ਸਾਡੇ ਰੇਟ ਬਿਲਕੁਲ ਹੀ, ਅਸੀਂ ਪਹਿਲਾਂ ਰੇਟ ਕੱਢ ਕੇ ਹੀ ਫਿਰ ਵੀਡੀਓ ਪਾਉਣੇ ਹੁੰਦੇ ਆ ਜੀ।
ਵੀਰੇ ਵੀਡੀਓ ਤੇ ਤਾਂ ਬੜਾ ਸਸਤਾ ਦੱਸਦੇ ਹੋ ਤੁਸੀਂ।
ਕੋਈ ਦਿਖਾਓ ਜੀ, ਉਨਾ ਹੀ ਸਸਤਾ ਦੇ ਦੂੰਗਾ ਜੀ।
ਹਾਂ,
ਜੇ ਆਹ ਬੁੱਕ ਦਾ ਤੁਹਾਨੂੰ ਛੇ ਸੌ ਉਣੰਜਾ ਦਾ ਵੀ ਕਿਹਾ ਹੋਊਗਾ, ਮੈਂ ਫ੍ਰੀ ਦੇ ਦੂੰਗਾ ਜੀ।
ਪੇਜ ਬਣਿਆ ਨਾ ਹਨਾ ਵੀਰੇ ਤੁਹਾਡਾ ਪੇਜ ਬਣਿਆ ਹੋਇਆ, ਹਾਂ ਇੰਸਟਾ ਪਰ
ਹਾਂਜੀ, ਇੰਸਟਾ ਤੇ ਸਾਡਾ ਹੈਗਾ
ਹਾਂ ਜੀ।
ਚੱਲਦਾ। ਹਾਂ
ਅਗਲੇ ਦਾ ਰੇਟ ਸਾਨੂੰ ਛੇ ਸੌ ਉਣੰਜਾ ਹੀ ਬੋਲਿਆ ਜੀ, ਤੁਹਾਨੂੰ ਫ੍ਰੀ ਦੇ ਦਾਂਗੇ ਰੂਮ ਦੇ ਆਊਗਾ।
ਸਾਡਾ ਐਵੇਂ ਨਹੀਂ ਹੁੰਦਾ ਜੀ ਕਿ ਗਾਹਕ ਦੇਖ ਕੇ ਰੇਟ ਲਾਉਣਾ, ਸਾਡੇ ਤਾਂ ਕਿਉਂਕਿ ਰੇਟ ਹੀ ਆਨਲਾਈਨ ਪੈ ਜਾਂਦੇ ਨੇ ਸਾਰੇ, ਜੋ ਰੇਟ ਹੈਗਾ ਉਹੀ ਦੇਣਾ ਜੀ।
ਕੁਆਲਿਟੀ ਦਾ ਵੀ ਫਰਕ ਹੈ।
ਸੌ ਪਰਸੈਂਟ ਹੋਊਗਾ ਬਾਈ।
ਪੰਜ ਸੌ ਵਾਲੇ ਹਨਾ।
ਜੇ ਤੁਹਾਨੂੰ ਤੁਹਾਨੂੰ ਰਸਤੇ ਜਾਂਦਿਆਂ ਨੂੰ ਖੰਨਾ ਆਊਗਾ, ਉਸ ਤੋਂ ਬਾਅਦ ਫਤਿਹਗੜ੍ਹ ਸਾਹਿਬ ਪਤਾ ਕਰ ਲਿਓ।
ਫਤਿਹਗੜ੍ਹ ਸਾਹਿਬ ਵੀ ਚੰਡੀਗੜ੍ਹ ਵੀ
ਜੇ ਤੇਰਾਂ ਸੌ ਦਾ ਵੀ ਰੋਲ ਕਿਸੇ ਨੇ ਦੇਤਾ ਜਿਹੜਾ ਮੈਂ ਸਾਢੇ ਛੇ ਸੌ ਦਾ ਦਿੰਦਾ, ਤਾਂ ਤੁਹਾਡੇ ਜਿੰਨੇ ਰੋਲ ਲੱਗਦੇ ਹੋਏ ਆਪਾਂ ਸਾਰਾ ਘਰ ਫ੍ਰੀ ਲਾ ਕੇ ਦੇਵਾਂਗੇ ਜੀ ਵਾਲਪੇਪਰ। ਐਡਾ ਚੈਲੰਜ ਹੈ ਜੀ।
ਦੇਖ ਵੀਰੇ, ਇੰਨਾ ਕੁ ਤਾਂ ਮਾਣ ਆਦਰ ਰੱਖਣਾ ਪਊਗਾ, ਅਸੀਂ ਐਡੀ ਦੂਰੋਂ ਆਏ ਹਾਂ, ਸਪੈਸ਼ਲੀ ਸਾਨੂੰ ਸਾਡੇ ਰਿਸ਼ਤੇਦਾਰਾਂ ਨੇ ਭੇਜਿਆ ਹਨਾ।
ਮੈਂ ਕਿਹਾ ਜੀ ਤੁਹਾਡਾ ਜਦੋਂ ਜਦੋਂ ਤੁਹਾਨੇ ਰੇਟ ਦਾ ਟਰਾਈ ਕਰ ਲਿਆ ਜਾ ਕੇ, ਤੁਹਾਡਾ ਤੇਲ ਖਰਚਾ ਵੀ ਨਿਕਲ ਜੂਗਾ ਜੀ।
ਤੁਹਾਡਾ ਤੇਲ ਦਾ ਖਰਚਾ ਹੈ, ਤੁਹਾਡੇ
ਠੀਕ ਹੈ ਜੀ।
ਚਲੋ ਉਹ ਤਾਂ ਪਤਾ ਹੀ ਹੈ ਵੀਰੇ ਵੀ ਖਰਚ ਉਧਰ ਦਾ ਰੇਟ ਦਾ ਪਤਾ ਹੀ ਹੈ ਸਾਨੂੰ ਹਨਾ ਵੀ ਕਿੰਨਾ ਰੇਟ।
ਆਉਣ ਦਾ ਵੀ ਫਾਇਦਾ ਹੋਊ।
ਜਿਹੜਾ ਆਹ ਦੀਵਾਰ ਤੇ ਲੱਗਿਆ ਹੋਇਆ ਇਹ
ਇਹ ਵੀ ਸਾਢੇ ਨੌ ਸੌ ਵਾਲਾ ਜੀ।
ਇਹ ਵੀ ਸਾਢੇ ਨੌ ਸੌ ਵਾਲਾ ਜੀ ਆ ਪਿਆ, ਇਹ ਵੀ
ਇਹਦੇ ਨਾਲ ਦਾ ਹੀ ਲੱਗਿਆ ਹੋਇਆ ਹਨਾ।
ਹੂੰ
ਇਹ ਆ ਪਿਆ।
ਹੂੰ।
ਇਹ ਰੋਲ ਦਾ ਵੀ ਸਾਡਾ ਚੈਲੰਜ ਹੈ, ਅਗਰ ਤੁਹਾਨੂੰ ਤਿੰਨ ਹਜ਼ਾਰ ਦਾ ਰੋਲ ਵੀ ਮਿਲ ਗਿਆ ਜੀ, ਪੈਸੇ ਨਹੀਂ ਲੈਂਦੇ।
ਇਹ ਤਾਂ ਉਹੀ ਲੱਗਦੀ ਹੈ ਪੀ ਵੀ ਸੀ ਉਹ।
ਹਾਂਜੀ,
ਹੂੰ ਇਹ ਵੀ ਇੰਨਾ ਹੀ ਹੈ ਕਿ ਘੱਟ ਆ?
ਨਾ ਨਾ, ਸੇਮ ਹੀ ਹੋਊਗਾ ਮੈਮ, ਇੱਕੋ ਹੀ ਕੰਪਨੀ ਦਾ ਮਾਲ ਆ।
ਅੱਛਾ ਅੱਛਾ।
ਉੱਪਰੋਂ ਤਾਂ ਵੀਰੇ ਸਾਰਾ ਬਈ ਇਹ ਪੀਵੀਸੀ ਕੋਟਡ ਹੀ ਹੁੰਦਾ ਹੈ।
ਤਿੰਨ ਸੌ ਅੱਸੀ ਜੀ ਤਿੰਨ ਸੌ ਅੱਸੀ ਜੀ ਐਸ ਐਮ ਪੇਪਰ ਦੇ ਵਿੱਚ ਬਣਾਇਆ ਜੀ, ਸਭ ਤੋਂ ਹੈਵੀ ਪੇਪਰ ਦੇ ਵਿੱਚ। ਨਾਰਮਲ ਦੋ ਸੌ ਤੀਹ, ਦੋ ਸੌ ਚਾਲੀ ਜੀ ਐਸ।
ਇਹ ਐਵੇਂ ਬਣਾ ਦਾਂਗੇ ਆਪਾਂ ਸਿੰਗਲ ਵਾਲ ਥ੍ਰੀ ਵਾਲ।
ਹਾਂ, ਸਿੰਪਲ ਹੀ ਲੈਣੇ ਨੇ ਵੀਰੇ ਜੰਮੀ ਹੋ ਮਤਲਬ ਨਾ।
ਇਹਦਾ ਇੱਕ ਦੀਵਾਰ ਤੇ ਲੱਗੂਗਾ ਜੀ, ਆਹ
ਵੀ ਤਿੰਨ ਦੀਵਾਰਾਂ ਤੇ ਆਹ
ਇੱਕ ਤੇ
ਤਿੰਨ ਤੇ ਲੱਗੂਗਾ ਜੀ।
ਇੱਕ ਦੀਵਾਰ ਤੇ ਆ ਲੱਗੂਗਾ, ਤਿੰਨਾਂ ਤੇ ਆ ਲੱਗੂਗਾ।
ਤਿੰਨ ਤੇ ਇਹ।
ਹਾਂਜੀ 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 ਹਾਂਜੀ
ਮਤਲਬ ਸਾਹਮਣੇ ਵਾਲੀ ਤੇ ਇਹ ਲੱਗੂਗਾ, ਆਲੇ ਦੁਆਲੇ ਇਹ।
ਅੱਛਾ।
ਹਾਂਜੀ। ਜਿਹੜੀ ਪਲੇਨ ਬੈੱਡ ਬੈੱਡਰੂਮ ਹੈ ਜੀ,
ਬੈਡਰੂਮ ਆ, ਹਾਂ।
ਹਾਂ, ਬੈਡਰੂਮ।
ਬੈੱਡ ਦੇ ਪਿੱਛੇ ਵਾਲੀ ਵਾਲ ਤੇ ਆਹ ਲਗਾਵਾਂਗੇ, ਬਾਕੀ ਤੇ ਆਹ ਲਗਾ।
ਹਾਂ, ਐਵੇਂ ਹੀ ਸਹੀ ਰਹੂਗਾ।
ਅੱਛਾ, ਹਮ, ਇਹ ਸੋਹਣਾ ਲੱਗਦਾ।
ਹੂੰ।
ਚੱਲਦਾ ਹੀ ਐਵੇਂ ਆ ਨਾ ਜੀ ਅੱਜ ਕੱਲ੍ਹ ਥ੍ਰੀ ਵਨ ਨੂੰ।
ਹੂੰ ਇਸੇ ਰੱਖਣਾ। ਹਮ,
ਹੋਰ ਕਿਹੜਾ ਕਲਰ
ਜੇ
ਹੋਰ
ਹੈ ਚ?
ਆਪਾਂ ਗ੍ਰੇ ਕਲਰ ਕਰਨਾ ਇਹਦੇ 'ਚ, ਮੈਂ ਤੁਹਾਨੂੰ ਗ੍ਰੇ ਨਾਲ ਕੰਬੀਨੇਸ਼ਨ ਦਿਖਾ ਦਿੰਦਾ।
ਕਿਹੜਾ ਵੀਰੇ?
ਜਿਵੇਂ ਆਹ ਚੀਜ਼ ਹੈ ਨਾ ਜੀ, ਸਿੰਗਲ ਵਾਲ ਤੇ ਇਹਨੂੰ ਲਗਾ ਕੇ ਆਪਾਂ ਐਵੇਂ ਬਣਾ ਲਾਂਗੇ,
ਹਾਂ, ਇਹ
ਵਨ ਵਾਲ ਥ੍ਰੀ ਵਾਲ
ਆ ਦੋਨੋਂ।
ਐਵੇਂ ਜੀ। ਠੀਕ ਹੈ ਜੀ। ਬਾਕੀ ਆਪਾਂ ਮਾਰਬਲ ਦੇ ਵਿੱਚ ਜਾਣਾ, ਕੁਛ ਐਵੇਂ ਦੀਆਂ ਚੀਜ਼ਾਂ ਲਗਾਉਣੀਆਂ ਨੇ, ਇਹਦੇ ਨਾਲ ਆ ਵੀ ਚੱਲ ਜੂਗਾ। ਜੇ ਆਪਾਂ ਡਿਜ਼ਾਈਨ ਦੇ ਵਿੱਚ ਲਾਉਣਾ ਥ੍ਰੀ ਵਾਲਸ ਦੇ ਉੱਤੇ,
ਨਹੀਂ, ਪਲੇਨ ਜੋ ਹੀ ਠੀਕ ਆ।
ਪਲੇਨ ਜਿਹੀ ਠੀਕ ਹੈ।
ਉਹ ਤਾਂ ਚੀਜ਼ ਸਦਾ ਬਹਾਰ ਹੀ ਹੈ ਜੀ, ਚਾਹੇ
ਹਾਂ, ਇਹ
ਹਾਂ, ਕਿਉਂਕਿ ਉਹਨਾਂ ਤੋਂ
ਹਾਂ ਉਹ
ਸਦਾ ਬਹਾਰ।
ਫਿਰ ਮਨ ਜਾ ਅੱਕ
ਪੇਂਟ ਦੀ ਲੁੱਕ ਹੀ
ਮਨ ਅੱਕ ਜਾਂਦਾ
ਜਾਂਦਾ ਹਨਾ।
ਆਊਗੀ।
ਵੀਰੇ ਫਿਰ ਉਹਨਾਂ ਦਾ ਤਾਂ।
ਆਹ ਬਹੁਤ ਸੋਹਣਾ ਰੂਮ ਬਣੂਗਾ ਜਿਹੜਾ ਮੈਂ ਤੁਹਾਨੂੰ ਆਹ ਨਹੀਂ ਦਿਖਾਇਆ ਜੀ। ਔਰ ਲੁੱਕ ਦੇਖਿਓ ਲੱਗੀ ਹੋਈ ਦੀ।
ਇਹ ਐਵੇਂ ਕਰ ਦਾਂਗੇ ਇੱਕ ਰੋਲ ਜੀ ਆਪਾਂ।
ਪੰਦਰਾਂ ਦੋਵਾਂ ਦੇ ਰੋਲ ਬਣਾ ਕੇ ਐਸਟੀਮੇਟ ਨਾਲ ਸਾਨੂੰ ਦੇ ਦੇ, ਲੇਬਰ ਭੇਜ ਦਿਓ, ਕੱਲ ਭੇਜ ਦਿਓ, ਜਦ
ਕੱਲ੍ਹ ਨਹੀਂ,
ਕੱਲ ਨਹੀਂ,
ਜਦ ਮਰ ਕਦ
ਪਰਸੋਂ ਭੇਜ ਦੂੰਗਾ।
ਬਸ
ਸਾਨੂੰ ਦੱਸਿਓ, ਦੱਸ ਕੇ ਭੇਜਿਓ ਵੀਰੇ, ਕਈ ਵਾਰੀ
ਪਰਸੋਂ ਭੇਜ ਦਿਓ, ਕੋਈ ਗੱਲ ਨਹੀਂ।
ਹੁਣ ਇੱਕ ਦਿਨ ਪਹਿਲਾਂ
ਪਰਸੋਂ ਪਰਸੋਂ
ਹੁੰਦਾ ਪਰਾਂ ਉਰਾਂ ਹੁੰਦਾ
ਫੋਨ ਆਊਗਾ।
ਬਸ
ਪਰਸੋਂ
ਨਾ, ਹਨਾ।
ਤੁਹਾਨੂੰ ਮੈਂ ਫਾਈਨਲ ਕਰਤਾ ਜੀ, ਪਰਸੋਂ ਭੇਜ ਦੂੰਗਾ।
ਭੇਜ ਦਿਓ,
ਬਸ ਠੀਕ।
ਬਸ ਪਰਸੋਂ ਭੇਜ ਦਿਓ ਤਾਂ ਕੋਈ।
ਕਿੱਧਰ?
ਉਹ।